ਤਰ੍ਹਾਂ ਰੱਬ ਦੀ ਰਹਿਮਤ ਵੀ ਬਾਹਰ ਆਂਦੀ ਹੈ, ਪਰ ਉਹਦੇ ਵਾਸਤੇ ਜਿਹੜਾ ਮਿਹਨਤ ਕਰਨ ਨੂੰ, ਇਹਦੇ ਨੇਕ ਅਮਲ ਤਾਂ ਕਰੀਏ। इसलिए फिर ਕਹਾਂਗੇ, जब तुम अपने नेक अमलों के द्वारा अपने रब की खुशी को तलाश करते हो, तब तुम्हारी खुशियां तुम्हें तलाश करते हुए तुम्हारे पास आ जाती हैं। ਯਾਨੀ ਇੱਥੇ ਬੜੀ ਪਿਆਰੀ ਗੱਲ ਹੈ ਕਿ ਤੁਹਾਨੂੰ ਖੁਸ਼ੀ ਲੱਭਣ ਦੀ ਲੋੜ ਨਹੀਂ ਹੈ, ਤੁਹਾਨੂੰ ਖੁਸ਼ੀਆਂ ਦੀ ਤਲਾਸ਼ ਕਰਨ ਦੀ ਲੋੜ ਨਹੀਂ ਹੈ। ਤੁਸੀਂ ਕਰਮ ਉਦਾਂ ਦੇ ਕਰੋ, ਕਰਮ ਅੱਛੇ ਕਰੋ, ਨੇਕੀ ਕਰੋ, ਅੱਛਾਈ ਕਰੋ ਰੱਬ ਦੇ ਵਾਸਤੇ, ਯਾਨੀ ਉਹ ਰੱਬ ਦੀ ਖਾਤਰ ਅੱਛੇ ਅਮਲ ਕਰੋ, ਤਾਂ ਤੁਹਾਡੀਆਂ ਖੁਸ਼ੀਆਂ ਆਪ ਹੀ ਤੁਹਾਡੇ ਘਰ ਤੱਕ ਆਉਣਗੀਆਂ, ਕਿਉਂਕਿ ਖੁਸ਼ੀ ਆਪ ਆਂਦੀ ਹੈ। ਸਮਝਦੇ ਹੋ ਕਿ ਨਹੀਂ? ਇਹਦੇ ਪਿੱਛੇ ਨਹੀਂ, ਜਿੱਦਾਂ ਬੰਦਾ ਕਹਿੰਦੇ ਲੱਭ ਕੇ ਨਹੀਂ ਮਿਲਦੀ ਖੁਸ਼ੀ। ਹੁਣ ਤੁਸੀਂ ਇੱਥੇ ਬੈਠੇ ਹੋ ਨਾ, ਅਸੀਂ ਕਹੀਏ ਹੱਸੋ, ਤਾਂ ਖੁਸ਼ੀ ਆ ਗਈ ਕਿ ਨਹੀਂ? ਤੁਸੀਂ ਲੱਭੀ ਥੋੜੀ ਜਾ ਕੇ, ਤੁਸੀਂ ਬੈਠੇ ਹੋ, ਕਿੱਥੋਂ ਖੁਸ਼ੀ ਆਈ? ਜਵਾਬ ਦੇ ਦਿਓ। ਤੁਸੀਂ ਖੁਸ਼ ਹੋ ਕਿ ਨਹੀਂ? ਕਹਿ ਦਿਓ ਮੈਂ ਬਹੁਤ ਖੁਸ਼ ਹਾਂ। ਅੱਛਾ, ਕਿੱਥੋਂ ਆਈ ਇਹ? ਕਿੱਥੋਂ ਆਈ? ਫਿਰ ਇਹੀ ਤਾਂ ਦੱਸਣਾ ਚਾਹੁੰਦੇ ਹਾਂ ਅਸੀਂ। ਅੱਜ ਬੰਦਾ ਕੋਈ ਖੁਸ਼ੀਆਂ ਨੂੰ ਲੱਭ ਰਿਹਾ, ਉਹ ਖੁਸ਼ੀ ਏਦਾਂ ਲੱਭਿਆ ਨਹੀਂ ਮਿਲਣੀ। ਕੋਈ ਏਦਾਂ ਥੋੜੀ ਖੁਸ਼ੀ, ਕੋਈ ਕੋਈ ਕਹਿ ਲਈਏ ਕੋਈ ਔਰਤ ਹੈ, ਕੋਈ ਬੰਦਾ ਹੈ, ਕੋਈ ਬੱਚਾ ਹੈ, ਕੋਈ ਬਜ਼ੁਰਗ ਹੈ, ਜਿਹੜਾ ਉੱਥੇ ਬੈਠੀ ਮਿਲ ਜਾਣੀ ਹੈ। ਫਿਰ ਤਾਂ ਇੱਕ ਨੂੰ ਮਿਲ ਗਈ, ਦੂਜੇ ਨੇ ਜਾਣ ਇਹਨੂੰ ਜਾਣ ਹੀ ਦੇਣੀ, ਇਹ ਤਾਂ ਇੱਥੇ ਫੜ ਕੇ ਰੱਖਣਾ ਮੈਂ, ਕਿਸੇ ਹੋਰ ਘਰ 'ਚ ਜਾਵੇ ਹੀ ਨਾ। ਪਰ ਇਹ ਖੁਸ਼ੀ ਸਾਡੇ ਸਭ ਦੇ ਅੰਦਰ ਹੀ ਹੈ, ਪਰ ਬਾਹਰ ਕਦੋਂ ਆਣੀ ਹੈ? ਹੁਣ ਤੁਸੀਂ ਆਪ ਸੋਚ ਕੇ ਦੇਖੋ। ਹੁਣ ਤੁਸੀਂ ਸਤਸੰਗ 'ਚ ਬੈਠੇ ਹੋਏ ਸੀ, ਤੁਹਾਨੂੰ ਕਿਹਾ ਹੱਸੋ, ਹੱਸੋ। ਕਿਉਂ ਹੱਸੇ ਹੋ ਤੁਸੀਂ? ਕਿਉਂਕਿ ਤੁਹਾਨੂੰ ਪਤਾ ਮੈਂ ਅੱਛੀ ਜਗ੍ਹਾ ਮੈਂ ਅੱਛੀ ਜਗ੍ਹਾ ਬੈਠਾ, ਅੱਛਾ ਕਰਮ ਕਰ ਰਿਹਾ ਹਾਂ। ਹੁਣੇ ਹੀ ਅਗਰ ਸੋਚੋ, ਇਮੇਜਿਨ ਕਰੋ ਕਿ ਮੈਂ ਕਿਸੇ ਬਾਜ਼ਾਰ ਵਿੱਚ ਔਰ ਮੇਰੀ ਲੜਾਈ ਹੋ ਗਈ ਕਿਸੇ ਨਾਲ। ਹੁਣ ਲੜਾਈ ਦੇ ਵਿੱਚ ਕੋਈ ਮੈਨੂੰ ਕਵੇ ਨਾ ਹੱਸ, ਤਾਂ ਮੈਂ ਉਹਦਾ ਵੀ ਸਿਰ ਪਾੜ ਦੇਣਾ। ਤੂੰ ਮੈਨੂੰ ਹੱਸਣ ਨੂੰ ਕਿੱਦਾਂ ਕਹਿੰਦਾ ਹੈ? ਮਜ਼ਾਕ ਕਰਦਾ? ਮੈਂ ਗੁੱਸੇ 'ਚ, ਤੂੰ ਹੱਸਣ ਨੂੰ ਕਹਿੰਦਾ, ਉਹਦੇ ਵੀ ਗਲ ਫੜ ਲੈਣਾ। ਉੱਥੇ ਕਿਉਂ ਨਹੀਂ ਹੱਸਣਾ? ਕਿਉਂਕਿ ਪਤਾ ਕੁਝ ਬੁਰਾ ਹੋ ਰਿਹਾ ਹੈ। ਯਾਨੀ ਇੱਥੋਂ ਪਤਾ ਲੱਗਦਾ ਐਗਜ਼ਾਮਪਲ ਤੋਂ ਕਿ ਜਦੋਂ ਅਸੀਂ ਕੁਝ ਬੁਰਾ ਕਰਦੇ ਹਾਂ, ਸਾਡੇ ਅੰਦਰ ਪਤਾ ਹੈ ਇਹ ਬੁਰਾ ਕਰਮ ਹੈ, ਔਰ ਜਿੱਥੇ ਬੁਰਾ ਹੈ ਉੱਥੇ ਖੁਸ਼ੀ ਕਦੀ। ਤੁਸੀਂ ਕਿਸੇ ਭੁੱਖੇ ਨੂੰ ਖਾਣਾ ਖਿਲਾਓ, ਕੋਈ ਕਹੇ ਹੱਸ, ਕੀ ਕਹਿਣਾ? ਹਾਂ, ਬੜੀ ਖੁਸ਼ੀ ਮਿਲ ਰਹੀ ਯਾਰ, ਕਿਉਂਕਿ ਪਤਾ ਮੈਂ ਕੁਝ ਅੱਛਾ। ਸਤਸੰਗ ਕਰਦੇ ਹਾਂ, ਦਾਨ ਪੁੰਨ ਕਰਦੇ ਹਾਂ, ਆਪਣੇ ਆਪ ਖੁਸ਼ੀ ਆਂਦੀ ਹੈ, ਕਿਉਂਕਿ ਪਤਾ ਮੈਂ ਕੁਝ ਅੱਛਾ। ਇਸ ਲਈ ਬੁਰਾ ਕਰਨ ਲੱਗਿਆ, ਕਿਸੇ ਨਾਲ ਝਗੜਾ ਕਰਨ ਲੱਗਿਆ, ਕਿਸੇ ਨਾਲ ਨਫ਼ਰਤ ਕਰਨ ਲੱਗਿਆ, ਕਿਸੇ ਨੂੰ ਗਾਲੀ ਦੇਣ ਲੱਗਿਆ, ਕਦੀ ਖੁਸ਼ੀ, ਕਿਉਂਕਿ ਪਤਾ ਮੈਂ ਕੁਝ ਬੁਰਾ, ਤਾਂ ਬੁਰਾ ਕਰਦਿਆਂ ਬੰਦਾ ਕਦੀ ਖੁਸ਼ ਹੋ ਹੀ ਨਹੀਂ ਸਕਦਾ। ਇਹ ਤਾਂ ਇਦਾਂ ਹੀ ਹੈ ਕਿ ਜਿੱਦਾਂ ਦਿਨ ਸੂਰਜ ਦੇ ਸਾਹਮਣੇ ਅੰਧੇਰਾ ਕਦੀ ਆ ਹੀ ਨਹੀਂ ਸਕਦਾ, ਇਸੇ ਤਰ੍ਹਾਂ ਜਿੱਥੇ ਬੁਰਾਈ ਹੈ ਉੱਥੇ ਖੁਸ਼ੀ ਵੀ ਕਦੀ, ਤਾਂ ਜਿੱਥੇ ਅੱਛਾਈ ਹੈ ਉੱਥੇ ਖੁਸ਼ੀ ਆਪਣੇ ਆਪ ਹੀ ਆਉਂਦੀ ਹੈ। ਪਰ ਉਹਦੀ ਸ਼ਰਤ ਇੱਕੋ ਹੀ ਹੈ, ਜੋ ਵੀ ਕਰੋ ਅੱਛਾ ਕਰਮ, ਇਹ ਨਾ ਕਰੋ ਮੈਂ ਉਹਦੀ ਖਾਤਰ ਕਰਾਂ, ਉਹ ਵੀ ਮੇਰੇ ਨਾਲ ਕਰੇ, ਉਹ ਜੋ ਮਰਜ਼ੀ ਕਰੇ, ਮੈਂ ਭਲਾ ਹੀ ਕਰਨਾ ਚਾਹੇ ਮੈਨੂੰ ਗਾਲਾਂ ਹੀ ਕੱਢੇ, ਕਿਉਂਕਿ ਮੈਂ ਭਲਾ ਕਰਨਾ ਹੈ, ਉਹਦੀ ਖਾਤਰ ਨਹੀਂ।
ਜਰਾ ਸੋਚੋ, ਹਜ਼ੂਰ ਮੁਹੰਮਦ ਸਾਹਿਬ ਤਾਇਫ ਦੇ ਅੰਦਰ ਗਏ ਸਮਝਾਉਣ ਵਾਸਤੇ, ਲੋਕਾਂ ਨੇ ਪੱਥਰ ਮਾਰੇ। ਹਜ਼ੂਰ ਨੇ ਸਮਝਾਇਆ ਰੱਬ ਦੇ ਬਾਰੇ, ਰਹਿਮਤਾਂ ਬਾਰੇ, ਪਰ ਲੋਕੀ ਇੰਨੇ ਬੁਰੇ ਸੀ, ਪੱਥਰ ਮਾਰੇ, ਇੰਨੇ ਪੱਥਰ ਮਾਰੇ ਕਿ ਪੂਰਾ ਸਰੀਰ ਲਹੂ ਲਹਾਨ ਹੋ ਗਿਆ। ਤਾਂ ਫਿਰ ਉੱਥੇ ਹਜ਼ੂਰ ਨੂੰ ਕੀ ਕਰਨਾ ਚਾਹੀਦਾ ਸੀ? ਬਦਦੁਆ ਦੇਣੀ ਚਾਹੀਦੀ ਸੀ, ਪਰ ਉੱਥੇ ਵੀ ਹਜ਼ੂਰ ਨੇ ਹੀ ਕਿਹਾ, ਖੁਦਾ ਇਹਨਾਂ ਨੂੰ ਮਾਫ ਕਰ ਦੇ, ਮਾਫ ਕਰ ਦੇ ਇਹਨਾਂ ਨੂੰ, ਕਿਉਂਕਿ ਇਹਨਾਂ ਨਾ ਸਮਝ, ਇਹਨਾਂ ਨੂੰ ਪਤਾ ਨਹੀਂ ਇਹ ਕੀ ਕਰ ਰਹੇ ਹੈ, ਇਸ ਲਈ ਇਹਨਾਂ ਨੂੰ ਸਜ਼ਾ ਨਾ ਦੇਈਂ ਕੋਈ ਵੀ, ਕਿਉਂਕਿ ਮੇਰੇ ਮਨ 'ਚ ਇਹਨਾਂ ਵਾਸਤੇ ਕੋਈ ਨਹੀਂ। ਤਾਂ ਬੰਦੇ ਨੂੰ ਕੋਈ ਮਾੜਾ ਜਿਹਾ ਬੋਲ ਦੇਵੇ ਨਾ, ਬੰਦਾ ਕਹਿੰਦਾ ਰੱਬਾ ਇਹਨੂੰ ਬੇੜਾ ਗਰਕ ਕਰ ਦੇ, ਬਚੇ ਨਾ ਇਹਦਾ ਕੁਛ ਵੀ। ਉਹ ਨਸਲਾਂ ਤੱਕ ਨੂੰ ਤਬਾਹ ਕਰਨ ਦੀਆਂ ਬਦਦੁਆਵਾਂ ਦਿੰਦਾ ਹੈ। ਸਮਝਦੇ ਹੋ ਕਿ ਨਹੀਂ? ਪਰ ਜਿਹੜੇ ਰੱਬ ਦੇ ਪਿਆਰੇ ਹੈ, ਜਿੱਦਾਂ ਹੀ ਦੱਸਿਆ ਹਜ਼ੂਰ ਨੇ ਪੱਥਰ ਖਾ ਕੇ ਦੁਆਵਾਂ ਦਿੱਤੀਆਂ, ਜੀਸਸ ਨੇ ਹੱਥਾਂ 'ਚ ਕਿੱਲ ਠੁਕਵਾ ਕੇ ਵੀ ਦੁਆਵਾਂ ਦਿੱਤੀਆਂ ਕਿ ਰੱਬ ਭਲਾ ਕਰ। ਇਹੀ ਤਾਂ ਰੱਬ ਦੇ ਪਿਆਰੇ ਦਾ, ਕਿਉਂਕਿ ਉਹਨਾਂ ਨੂੰ ਹੁੰਦਾ ਕਿ ਅਸੀਂ ਜੋ ਕਰ ਰਹੇ ਹਾਂ ਆਪਣੇ, ਤਾਂ ਨਾਮ ਦੁਨੀਆ ਤੇ ਕਿਹਦਾ ਹੈ? ਬਾਦਸ਼ਾਹਾਂ ਵਾਲੀ ਜ਼ਿੰਦਗੀ ਕਿਹੜੇ ਜੀ ਕੇ ਗਏ ਫਿਰ? ਇਹ ਫਕੀਰ ਹੀ ਉਹ, ਤਾਂ ਹੀ ਤਾਂ ਕਹਿੰਦੇ ਸ਼ਹਿਨਸ਼ਾਹ ਦਰਵੇਸ਼। ਕਹਿਣ ਨੂੰ ਦਰਵੇਸ਼ ਹੈ, ਪਰ ਜ਼ਿੰਦਗੀ ਉਹਨਾਂ ਦੀ ਬਾਦਸ਼ਾਹਾਂ ਤੋਂ ਵੀ ਉੱਪਰ ਹੁੰਦੀ ਹੈ। ਤਾਂ ਹੀ ਤਾਂ ਬੜੇ ਬੜੇ ਬਾਦਸ਼ਾਹ ਵੀ ਉਹਨਾਂ ਦੇ ਕਦਮਾਂ 'ਚ ਆਪਣੇ। ਸੋ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣਾ ਹੈ ਤਾਂ ਨੇਕ ਅਮਾਲ ਕਰੋ, ਅੱਛੇ ਅਮਲ ਕਰੋ, ਤਾਂ ਖੁਸ਼ੀਆਂ ਖੁਦ ਚੱਲ ਕੇ ਤੁਹਾਡੇ, ਕਹਿ ਦਿਓ, ਕੋਲ ਆਣਗੀਆਂ। ਹੁਣ ਚਾਹੁੰਦੇ ਨਾ ਖੁਸ਼ੀਆਂ ਕੋਲ ਆਣ, ਤਾਂ ਹੁਣ ਸੋਚੋ ਕਿ ਜੋ ਹੋ ਸਕਦਾ ਨਾ ਮੈਂ ਅੱਛਾ ਬੋਲਾਂ, ਅੱਛਾ ਦੇਖਾਂ, ਅੱਛਾ ਸੁਣਾਂ, ਅੱਛਾ ਕਰਾਂ। ਮੇਰੇ ਦਿਲ ਨੂੰ ਪਤਾ ਹੋਣਾ ਚਾਹੀਦਾ ਮੈਂ ਅੱਛਾ ਕਰ ਰਿਹਾ। ਦੁਨੀਆ ਚਾਹੇ ਜੋ ਮਰਜ਼ੀ ਬੋਲੇ, ਦੁਨੀਆ ਜੋ ਮਰਜ਼ੀ ਕਰੇ, ਦੁਨੀਆ ਦੀ ਖਾਤਰ ਨਹੀਂ, ਮੈਂ ਆਪਣੇ ਕਰਨਾ ਹੈ ਤਾਂ ਆਪਣੇ ਮਾਲਕ ਦੀ ਖਾਤਰ ਕਰਨਾ ਹੈ। ਜਦੋਂ ਅਸੀਂ ਉਹਦੀ ਖੁਸ਼ੀ ਨੂੰ ਮੁੱਖ ਰੱਖ ਲਿਆ ਨਾ, ਜੇ ਦਾਨ ਪੁੰਨ ਵੀ ਕਰੀਏ, ਇਹ ਨਹੀਂ ਉਹਨੂੰ ਦਿਖਾਣਾ ਹੈ, ਮਤਲਬ ਕਿ ਇਹ ਕਰੇ ਮੈਂ ਕਰ ਰਿਹਾ, ਮੇਰੇ ਮਾਲਕ ਖੁਸ਼ ਹੋਣਾ ਚਾਹੀਦਾ ਬਸ। ਜੇ ਮੇਰੀ ਜਾਨ ਵੀ ਜਾਂਦੀ, ਚਮੜੀ ਵੀ ਉਹਦੇ ਕੰਮ ਆਉਂਦੀ, ਤਾਂ ਵੀ ਮੈਂ ਦੇਣ ਨੂੰ, ਬਸ ਮੇਰਾ ਰੱਬ ਖੁਸ਼ ਚਾਹੀਦਾ ਹੈ। ਤਾਂ ਕਹਿੰਦੇ ਜਿਹੜਾ ਆਪਣਾ ਆਪ ਕੁਰਬਾਨ ਕਰਨ ਨੂੰ ਤਿਆਰ ਹੈ ਉਹਦੀ ਖਾਤਰ, ਤਾਂ ਫਿਰ ਦੁਨੀਆ ਦੇ ਉੱਪਰ ਉਹਨੂੰ ਕੋਈ ਘਾਟ ਨਹੀਂ ਰਹਿੰਦੀ, ਕੋਈ ਕਮੀ ਨਹੀਂ ਰਹਿੰਦੀ। ਫਿਰ ਇਸੇ ਲਈ ਅਸੀਂ ਬਹੁਤ ਵਾਰ ਦੱਸਿਆ ਹੈ ਕਿ ਕਿਹਾ ਜਾਂਦਾ ਹੈ ਕਿ ਈਸ਼ਵਰ ਕਹਿੰਦਾ, ਅਗਰ ਤੂੰ ਮੇਰਾ ਹੋ ਜਾਵੇਂ ਤਾਂ ਮੇਰਾ ਸਭ ਕੁਝ। ਕਿਉਂ ਗੱਲ ਤਾਂ ਸ਼ਰਤ ਇਹੀ ਹੈ, ਉਹਦਾ ਹੋ ਜਾ। ਤਾਂ ਹੀ ਤਾਂ ਇਹੀ ਕਹੀਦਾ, ਦਿਲੋਂ ਕਿਹਾ ਕਰੋ। ਕਿਹੜਾ ਕਿਹੜੀ ਗੱਲ ਕਹਿਣੀ ਕਿ ਨਹੀਂ? ਆਹ ਦੇਖੋ, ਅਸ ਬੁੱਝਣ ਵਾਲਿਆਂ ਨੇ ਬੁੱਝ ਹੀ ਲਈ। ਮੈਂ ਮਾਲਿਕ ਦਾ, ਮੈਂ ਮਾਲਿਕ ਦਾ, ਮੈਂ ਮਾਲਿਕ ਦਾ, ਮੈਂ ਮਾਲਿਕ ਦਾ। ਕਿਉਂਕਿ ਇਹੀ ਤਾਂ ਵਿਸ਼ਵਾਸ ਦੀ ਗੱਲ ਹੈ, ਦਿਲੋਂ ਕਹਿਣਾ ਹੈ। ਉਹੀ ਗੱਲ ਤਾਂ ਕਬੀਰ ਸਾਹਿਬ ਨੇ ਵੀ ਕਹੀ ਵਿਸ਼ਵਾਸ ਦੀ, ਕਿ ਜੈਸੇ ਜਿੱਦਾਂ ਕਹਿੰਦੇ दूध में माखन है जहां सूर्या प्रकाश, ਐਸ ਕਬੀਰਾ ਐਸੇ ਸੰਤ ਮੇ ਹਰੀ ਵਸੇ ਬਸੇ ਕਰ ਲੈ ਮਨ। ਕਬੀਰ ਸਾਹਿਬ ਕਹਿੰਦੇ ਇੱਦਾਂ ਹੀ ਸੰਤਾਂ ਦੇ ਵਿੱਚ ਪ੍ਰਮਾਤਮਾ ਹੈ, ਬਸ ਵਿਸ਼ਵਾਸ ਕਰਨਾ। ਤਾਂ ਹੀ ਤਾਂ ਕਬੀਰ ਸਾਹਿਬ ਦੇ ਇੱਕ ਸ਼ਬਦ ਆਉਂਦਾ ਕਿ ਬੂਝੋ ਕਰਤਾ ਆਪਣਾ, ਬੂਝੋ ਕਰਤਾ ਆਪਣਾ। ਕਰਤਾ ਆਪਣਾ ਯਾਨੀ ਉਹ ਈਸ਼ਵਰ ਜਿਹੜਾ ਸਭ ਕੁਝ ਕਰ ਰਿਹਾ ਸਾਡੀ ਖਾਤਰ, ਕਿਉਂਕਿ ਧਰਤੀ ਕਿਹਨੇ ਬਣਾਈ? ਸਾਡੀ ਖਾਤਰ ਬਣਾਈ ਕਿ ਨਹੀਂ ਉਹਨੇ? ਅੱਜ ਧਰਤੀ ਤੇ ਆਨੰਦ ਕੌਣ ਲੈ ਰਿਹਾ ਹੈ? ਚੱਲਦੇ ਆ, ਫਿਰਦੇ ਆ, ਇਹ ਚੋਂ ਪਾਣੀ ਪੀਂਦੇ ਆ, ਇਹ ਚੋਂ ਫਲ ਫਰੂਟ ਖਾਂਦੇ ਆ, ਫਸਲਾਂ ਦਾ ਆਨੰਦ ਲੈ ਰਹੇ ਆ, ਹਰ ਚੀਜ਼ ਦਾ ਆਨੰਦ ਲੈ ਰਹੇ, ਕੌਣ ਲੈ ਰਿਹਾ ਹੈ? ਇਹ ਉਸ ਕਰਤੇ ਨੇ ਸਾਡੇ ਵਾਸਤੇ ਬਣਾਇਆ, ਯਾਨੀ ਇਨਸਾਨਾਂ ਵਾਸਤੇ ਬਣਾਇਆ ਹੈ। ਇਹ ਸੂਰਜ ਕਿਹਦੇ ਵਾਸਤੇ ਚੜ੍ਹਦਾ ਹੈ?
ਪਸ਼ੂ, ਪੰਛੀ, ਪੇੜ ਪੌਦੇ, ਹਰ ਚੀਜ਼ ਦੇਖੋ ਕਿੰਨਾ ਇਹ ਪ੍ਰਕਾਸ਼ ਤੋਂ ਆਨੰਦ ਲੈਂਦੀ ਹੈ, ਬੰਦਾ ਕਿੰਨੇ ਲਾਭ ਲੈਂਦਾ ਹੈ। ਇਹ ਦੇਖਿਆ ਉਹ ਕਰਤਾ ਪੁਰਖ ਸਾਡੇ ਵਾਸਤੇ ਕਿੰਨਾ ਕੁਛ। ਕਹਿੰਦੇ, ਬੂਝੋ ਕਰਤਾ ਆਪਣਾ, ਮਾਨੋ ਵਚਨ ਹਮਾਰ। ਕਬੀਰ ਸਾਹਿਬ ਕਹਿੰਦੇ, ਆਪਣੇ ਕਰਤੇ ਨੂੰ ਬੁੱਝਣ ਦੀ ਕੋਸ਼ਿਸ਼ ਕਰ ਔਰ ਮੇਰੀ ਇਹ ਗੱਲ ਮੰਨ ਲੈ। ਮਾਨੋ ਵਚਨ, ਕਹਿੰਦੇ ਮੇਰਾ ਵਚਨ ਇਹ ਮੰਨ ਕਿ ਆਪਣੇ ਕਰਤੇ ਨੂੰ ਲੱਭ, ਜਿਸ ਕਰਤੇ ਨੇ, ਕਰਤਾ ਪੁਰਖ ਨੇ ਸਾਰੇ ਸੰਸਾਰ ਦੀ ਰਚਨਾ ਕੀਤੀ, ਤੇਰੀ ਜ਼ਿੰਦਗੀ ਦੀ ਰਚਨਾ ਕੀਤੀ, ਤੈਨੂੰ ਬਣਾਇਆ, ਉਹਨੂੰ ਲੱਭਣ ਦੀ ਕੋਸ਼ਿਸ਼ ਕਰ। ਹੁਣ ਜ਼ਰਾ ਗੌਰ ਕਰਨਾ, ਔਰ ਲੱਭਣਾ ਕਿੱਥੇ ਹੈ? ਹੁਣ ਇਹ ਕਿਹਾ ਲੱਭਣ ਦੀ ਕੋਸ਼ਿਸ਼ ਕਰ, ਪਰ ਲੱਭਣਾ ਕਿੱਥੇ ਹੈ? ਕਿਤੇ ਬਾਹਰ ਨਹੀਂ ਲੱਭਣਾ। ਉਹਦੇ ਬਾਰੇ ਦੱਸਦੇ ਆ, ਬੂਝੋ ਕਰਤਾ ਆਪਣਾ, ਮਾਨੋ ਵਚਨ ਹਮਾਰ, ਹੈ ਪਾਂਚ ਤਤਬ ਕੇ ਭੀਤਰੇ ਜਾ ਕਾ ਇਹ ਸੰਸਾਰ। ਕਹਿੰਦੇ ਜਿਹਨੇ ਸਾਰੇ ਸੰਸਾਰ ਨੂੰ ਬਣਾਇਆ, ਉਹ ਸ਼ਕਤੀਸ਼ਾਲੀ ਈਸ਼ਵਰ ਤੇਰੇ ਪੰਜ ਤੱਤ ਦੇ ਹੈ। ਪਾਂਚ ਤਤਵ ਕੇ ਭੀਤਰੇ ਜਾ ਕਾ ਜੇ ਸੰਸਾਰ। ਕਹਿੰਦੇ ਜਾ ਕਾ ਜੇ ਸੰਸਾਰ, ਉਹ ਕਿੱਥੇ ਹੈ? ਔਰ ਪੰਜ ਤੱਤ ਦਾ ਕੌਣ ਬਣਿਆ ਹੈ? ਤਾਂ ਫਿਰ ਲੱਭੋ ਆਪਣੇ ਅੰਦਰ ਉਹਨੂੰ। ਔਰ ਲੱਭਦਾ ਕਿੱਦਾਂ ਬੰਦਾ, ਜੁੜਦਾ ਕਿੱਦਾਂ ਉਹਦੇ ਨਾਲ? ਪਿਆਰ ਕਰਕੇ। ਤਾਂ ਹੀ ਜਦੋਂ ਕਹਿੰਦੇ ਮੈਂ ਮਾਲਿਕ ਦਾ, ਤਾਂ ਸਾਡਾ ਦਿਲ ਉਹਦੇ ਨਾਲ ਜੁੜਦਾ ਹੈ। ਜਦੋਂ ਜੁੜਦੇ ਆ ਤਾਂ ਫੇਰ ਹੀ ਉਹ ਸਾਡਾ, ਅਸੀਂ ਫੇਰ ਹੀ ਉਹਨੂੰ ਸਮਝ ਪਾਵਾਂਗੇ, ਕਿਉਂਕਿ ਜਿਹਦੇ ਨਾਲ ਬੰਦਾ ਪ੍ਰੇਮ ਕਰਦਾ ਨਾ, ਬੰਦਾ ਉਹਨੂੰ ਹੀ ਸਮਝਦਾ ਹੈ, ਯਾਨੀ ਉਹਨੂੰ ਉਹਦੇ ਨਾਲ ਜੁੜ ਜਾਂਦਾ ਬੰਦਾ। ਜੇ ਗੱਲ ਆਪਾਂ ਕਹੀਏ ਸਮਝਣ ਦੀ, ਤਾਂ ਅਸੀਂ ਇਦਾਂ ਨਹੀਂ ਕਿ ਰੱਬ ਨੂੰ ਸਮਝ ਲਵਾਂਗੇ, ਕਿਉਂਕਿ ਰੱਬ ਨੂੰ ਸਮਝਣਾ ਤਾਂ ਬਹੁਤ ਬੜੀ, ਕੋਈ ਸਮਝ ਹੀ ਨਹੀਂ ਪਾਏਗਾ। ਤਾਂ ਹੀ ਤਾਂ ਗੁਰੂਆਂ ਨੇ ਵੀ ਕਿਹਾ, ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ, ਕੋਈ ਨਾ ਜਾਣੇ ਤੇਰਾ ਕੇਤਾ ਕੇ ਬਿਟ ਚੀਰਾ, ਕਿ ਰੱਬ ਨੂੰ ਸਮਝ ਪਾਣਾ ਮੁਸ਼ਕਿਲ ਹੈ, ਕੋਈ ਸਮਝ ਹੀ ਨਹੀਂ ਸਕਦਾ, ਕਿਉਂਕਿ ਬੰਦੇ ਦੀ ਸਮਝ ਬੜੀ ਛੋਟੀ ਹੈ ਤਾਂ ਰੱਬ ਬਹੁਤ। ਪਰ ਇੱਥੇ ਆਪਾਂ ਜੋ ਸਮਝਣ ਦੀ ਗੱਲ ਕਰ ਰਹੇ ਕਿ ਇਹ ਲੱਭਣ ਦੀ ਕੋਸ਼ਿਸ਼ ਕਰੋ ਮੇਰੇ ਅੰਦਰ, ਉਹਦੇ ਨਾਲ ਜੁੜਨ ਦੀ ਕੋਸ਼ਿਸ਼ ਕਰੋ, ਕਿਉਂਕਿ ਅਸੀਂ ਰੱਬ ਨੂੰ ਸਮਝ ਨਹੀਂ ਸਕਦੇ, ਪਰ ਉਹਦੇ ਨਾਲ ਜੁੜ ਕੇ ਅਸੀਂ ਆਨੰਦ ਲੈ ਸਕਦੇ ਹਾਂ। ਉਹਦੇ ਨਾਲ ਜੁੜ ਕੇ ਅਸੀਂ, ਜਿੱਦਾਂ ਹੁਣ ਬੰਦਾ ਕਹੇ ਮੈਂ ਔਰੰਜ ਖਾ ਰਿਹਾ ਹਾਂ, ਇਹ ਔਰੰਜ ਵਿੱਚ ਫਾੜੀਆਂ ਕਿੱਥੋਂ ਆਈਆਂ? ਜਾਂ ਅਨਾਰ ਲੈ ਲਈਏ ਅਸੀਂ, ਅਨਾਰ ਕਦੀ ਦੇਖਿਆ? ਅਨਾਰ ਦੇ ਵਿੱਚ ਦਾਣੇ ਕਿੱਦਾਂ ਐਨ ਕਿੱਦਾਂ, ਉਹ ਕੀ ਕਹਿੰਦੇ ਉਹਨੂੰ, ਚੁਣ ਚੁਣ ਕੇ ਕਿੱਦਾਂ ਐਨ ਸੈੱਟ ਕਰਕੇ ਲਾਏ ਹੁੰਦੇ ਆ ਕਿ ਕੋਈ ਵੀ ਦਾਣਾ ਉੱਪਰ ਥੱਲੇ। ਉਹ ਕਿਹੜਾ ਇਦਾਂ ਬੈਠ ਕੇ ਕੱਲੇ ਕੱਲੇ ਦਾਣੇ ਨੂੰ ਐਨ ਚੁਣ ਚੁਣ ਕੇ ਰੱਖਿਆ, ਕਿੱਦਾਂ ਲਾਲ ਲਾਲ ਵਿੱਚ ਰਸ। ਹੁਣ ਬੰਦਾ ਸਮਝੇ ਦਾਣੇ ਲੱਗੇ ਕਿੱਦਾਂ, ਇਹਦੇ 'ਚ ਰਸ ਕਿੱਥੋਂ ਆਇਆ, ਇਹ ਰਸ ਵਿੱਚ ਵਿਟਾਮਿਨ ਕਿੱਥੋਂ ਆ ਗਏ, ਇਹ 'ਚ ਸ਼ਕਤੀ ਆਇਰਨ ਕਿੱਥੋਂ ਆ ਗਿਆ, ਇਹ 'ਚ ਕਿੱਦਾਂ? ਕਿਉਂਕਿ ਰਸ ਕਹਿੰਦੇ ਅਨਾਰ ਖਾਣ ਨਾਲ ਜਿਹੜਾ ਬੰਦੇ ਦਾ ਖੂਨ ਹੈ ਉਹ ਵੱਧਦਾ ਹੈ, ਬੰਦੇ ਦੇ ਚਿਹਰੇ ਤੇ ਲਾਲੀ ਆਉਂਦੀ ਹੈ, ਕਿੱਥੋਂ ਆ ਗਿਆ ਸਭ ਕੁਝ ਇਹਦੇ ਅੰਦਰ? ਹੁਣ ਬੰਦਾ ਸਮਝਣ ਦੀ ਕੋਸ਼ਿਸ਼ ਕਰੇ ਤਾਂ ਸ਼ਾਇਦ ਸਮਝ। ਹੁਣ ਕਹਿੰਦਾ ਨਾ, ਇੱਕ ਤਾਂ ਨੱਥੂ ਲਾਲ ਲੈ ਕੇ, ਇੱਕ ਨੱਥੂ ਲਾਲ ਲੈ ਕੇ ਨਾ ਬੈਠਾ ਹੋਇਆ ਸੀ ਇਦਾਂ। ਉਹ ਇੱਕ ਬੰਦਾ ਦੇਖਿਆ, ਦਸ ਮਿੰਟ ਹੋ ਗਏ, ਪੰਦਰਾਂ ਮਿੰਟ ਹੋ ਗਏ, ਕੀ ਕਰੀ ਜਾਂਦਾ ਹੈ? ਹੁਣ ਉਹ ਆਇਆ, ਉਹਨੇ ਦੇਖਿਆ ਲੱਗਦਾ ਨਾ ਖਾਣਾ ਖੁਣਾ ਹੈ ਨਹੀਂ, ਸਮਝਦੇ ਹੋ ਨਹੀਂ? ਔਰੇਂਜ ਲੈ ਕੇ ਬੈਠਾ ਸੀ ਨੱਥੂ ਲਾਲ ਇਦਾਂ ਛਿੱਲ ਕੇ, ਉਹਦੀਆਂ ਫਾੜੀਆਂ ਲੈ ਕੇ। ਉਹ ਬੰਦਾ ਆਇਆ ਤਾਂ ਦਸ ਕੁ ਮਿੰਟ ਉਹਨਾਂ ਆਇਆ, ਆ ਕੇ ਫਟਾ ਐਂ ਕਰਕੇ ਖਾ ਗਿਆ। ਨੱਥੂ, ਇਹ ਕੀ ਕੀਤਾ ਤੂੰ? ਕਹਿੰਦਾ ਮੈਂ ਸੋਚਿਆ ਤੂੰ ਛਿੱਲ ਕੇ ਬੈਠਾ, ਖਾਣਾ ਤਾਂ ਹੈ ਨਹੀਂ, ਖਾ ਮੈਂ ਲਿਆ।
ਤੂੰ ਇੰਨੀ ਦੇਰ ਤੋਂ ਕੀ ਕਰ ਖਾਧਾ ਕਿਉਂ ਨਹੀਂ? ਉਹ ਕਹਿੰਦਾ, ਮੈਂ ਤਾਂ ਸਮਝਣ ਦੀ ਕੋਸ਼ਿਸ਼ ਕਰ ਰਿਹਾ ਸੀ ਇਹ ਫਾੜੀਆਂ ਕਿੱਦਾਂ ਬਣੀਆਂ, ਇਹਦੇ 'ਚ ਰਸ ਕਿੱਥੋਂ ਆਇਆ, ਇਹ ਰੰਗ ਹੀ ਇਹਦਾ ਔਰੇਂਜ ਕਿਉਂ ਹੈ, ਇਹ ਇਦਾਂ ਕਿਉਂ ਹੈ, ਇਹ ਕਿੱਦਾਂ ਰੱਬ ਨੇ ਬਣਾਇਆ। ਉਹ ਕਹਿੰਦਾ, ਫਿਰ ਚੰਗਾ ਹੋਇਆ ਮੈਂ ਖਾ ਲਿਆ, ਕਿਉਂਕਿ ਜਿਹੜੇ ਸਮਝਣ ਲੱਗੇ ਰਹਿੰਦੇ ਨਾ, ਉਹ ਕਦੀ ਰ- ਆਨੰਦ ਨਹੀਂ ਲੈ ਪਾਉਂਦੇ। ਤਾਂ ਜਿਹਨੇ ਆਨੰਦ ਲੈਣਾ ਹੋਵੇ ਨਾ, ਉਹ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਉਹ ਕਹਿੰਦੇ, ਆਨੰਦ ਲਓ ਭਾਈ, ਅਸੀਂ ਸਮਝ ਸਕਦੇ ਹੀ ਨਹੀਂ, ਕਿਉਂਕਿ ਰੱਬ ਦੀ ਰਹਿਮਤ ਨੂੰ ਅਸੀਂ ਆਨੰਦ ਲੈ ਸਕਦੇ ਹਾਂ, ਉਹਦਾ ਫਾਇਦਾ ਲੈ ਸਕਦੇ ਹਾਂ, ਪਰ ਸਮਝ ਇਹ ਲਈ ਸਮਝਣ ਦੀ ਕੋਸ਼ਿਸ਼ ਤੋਂ ਤਾਂ ਕਹਿੰਦੇ ਆ ਕਿ ਰੱਬ ਬਾਹਰ ਹੀ ਹੈ, ਕਿਉਂਕਿ ਬੰਦਾ ਛੋਟਾ ਹੈ ਤਾਂ ਰੱਬ ਬਹੁਤ ਬੜਾ ਹੈ। ਹਾਂ, ਬੰਦਾ ਇਹ ਕਹਿ ਸਕਦਾ, ਰੱਬ ਦੀ ਰਹਿਮਤ ਦਾ ਮੈਂ ਆਨੰਦ ਲੈਣਾ, ਮੈਨੂੰ ਵਿਸ਼ਵਾਸ ਹੈ ਮੇਰਾ ਮਾਲਕ ਮੇਰੀ ਹਰ ਮੁਸ਼ਕਿਲ ਦਾ ਹੱਲ ਕਰ ਸਕਦਾ ਹੈ। ਤਾਂ ਜਿਹੜਾ ਇਹ ਵਿਸ਼ਵਾਸ ਕਰਦਾ, ਫਿਰ ਉਹ ਆਨੰਦ ਲੈ ਲੈਂਦਾ, ਉਹਦੀ ਮੁਸ਼ਕਲਾਂ ਦੇ ਹੱਲ ਵੀ ਹੋ ਜਾਂਦੇ ਆ। ਤਾਂ ਜਿਹੜਾ ਸਮਝਣ ਦੀ ਕੋਸ਼ਿਸ਼ ਕਰਦਾ, ਹੋਏਗਾ ਕਿੱਦਾਂ, ਇਹ ਕਰੇਗਾ ਕਿੱਦਾਂ, ਇਹ ਰਹਿਮਤ ਕਿੱਥੋਂ ਆਏਗੀ, ਕਿੱਦਾਂ ਆਏਗੀ, ਕਿੱਦਾਂ ਹੋਏਗਾ, ਪਹਿਲਾਂ ਮੈਨੂੰ ਦੱਸੋ। ਭਾਈ ਰਹਿਣ ਦੇ ਫਿਰ, ਤੂੰ ਹੈ ਹੀ ਨਹੀਂ ਇਸ ਲਈ। ਕਿਉਂਕਿ ਲੈਣ ਵਾਲੇ ਕਹਿੰਦੇ, ਰਹਿਮਤ ਹੋ ਗਈ ਤਾਂ ਹੋ ਗਈ, ਮੈਨੂੰ ਯਕੀਨ ਹੈ, ਕਿਉਂਕਿ ਉਹਦੀ ਰਹਿਮਤ ਰੋਲਾ ਪਾ ਕੇ ਨਹੀਂ ਆਂਦੀ। ਉਹਦੀ ਰਹਿਮਤ ਜਦ ਵੀ ਕੰਮ ਕਰਦੀ ਹੈ, ਚੁੱਪ ਚਪੀਤੇ ਕਰਦੀ ਹੈ। ਤਾਂ ਹੀ ਤਾਂ ਕਹਿੰਦੇ ਕਿ ਬੁੱਲੇ ਸ਼ਾਹ ਨੇ ਕਿ चांद सूरज ना चलते दिखते, बढ़ती दिखे ना बेल। ਚਾਂਦ ਸੂਰਜ ਨਾ, ਕਦੀ ਸੂਰਜ ਨੂੰ ਦੇਖੋ, ਕਦੀ ਲੱਗੇਗਾ ਤੁਰ ਰਿਹਾ? ਤਾਂ ਖੜਾ ਹੀ ਹੈ। ਹਾਲਾਂਕਿ ਧਰਤੀ ਘੁੰਮ ਰਹੀ ਹੈ, ਪਰ ਲੱਗੇਗਾ ਨਹੀਂ ਧਰਤੀ ਸਾਡੀ। ਪਤਾ ਲੱਗਦਾ ਹੈ? ਹੁਣ ਬੈਠੇ ਆ, ਘੁੰਮ ਰਹੀ ਹੈ ਕਿ ਨਹੀਂ? ਐ ਹੌਲੀ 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 ਗਤੀ ਕਰ ਰਹੀ ਹੈ, ਤਾਂ ਹੀ ਤਾਂ ਦਿਨ ਰਾਤ ਹੁੰਦੇ ਆ। ਫਿਰ ਐਦਾਂ ਵੀ ਘੁੰਮ ਰਹੀ ਹੈ ਤਾਂ ਐਂ ਵੀ ਘੁੰਮ ਰਹੀ ਹੈ, ਯਾਨੀ ਦੋ ਤਰ੍ਹਾਂ ਨਾਲ ਘੁੰਮ ਰਹੀ ਹੈ। ਸਮਝਦੇ ਹੋ ਕਿ ਨਹੀਂ? ਆਪਣੀ ਜਗ੍ਹਾ ਤੇ ਵੀ ਘੁੰਮ ਰਹੀ ਹੈ ਤਾਂ ਸੂਰਜ ਦੇ ਆਲੇ ਦੁਆਲੇ ਵੀ, ਯਾਨੀ ਇਹਨੂੰ ਇਦਾਂ ਸਮਝ ਲਓ, ਇਦਾਂ ਵੀ ਘੁੰਮ ਰਹੀ ਤਾਂ ਐ ਉਂਗਲੀ ਘੁਮਾਉਂਦੇ ਘੁਮਾਉਂਦੇ ਐ ਲੈ ਜੀ ਨੇ, ਇਦਾਂ ਵੀ ਘੁੰਮ ਰਹੀ ਹੈ, ਪਰ ਪਤਾ ਸਾਨੂੰ ਲੱਗਦਾ ਘੁੰਮ ਰਹੀ ਹੈ? ਪਤਾ ਨਹੀਂ ਲੱਗਦਾ। ਕੁਦਰਤ ਦੀ ਖੇਲ ਹੀ ਇਦਾਂ ਦੀ ਹੈ ਕਿ ਸਭ ਕੁਝ ਹੁੰਦਾ ਹੈ ਪਰ ਪਤਾ। ਤੁਸੀਂ ਪੌਦਾ ਦੇਖ ਲਓ, ਤੁਹਾਡੇ ਘਰ ਦੇ ਵਿੱਚ ਹੈ, ਉਹ ਹਰ ਦਿਨ ਵੱਧ ਰਿਹਾ, ਪਰ ਸਾਨੂੰ ਪਤਾ ਹੀ ਨਹੀਂ ਲੱਗਦਾ ਕਦੋਂ ਵੱਧ ਗਿਆ। ਸਮਝਦੇ ਹੋ ਕਿ ਨਹੀਂ? ਕਿਸੇ ਨੂੰ ਪਤਾ ਨਹੀਂ ਲੱਗਦਾ। ਤਾਂ ਹੀ ਕਹਿੰਦੇ, चांद सूरज ना चलते दिखते, बढ़ती दिखे ना बेल। ਜਿਹੜੀ ਬੇਲ ਹੁੰਦੀ ਹੈ ਪੇੜ ਪੌਦਿਆਂ ਦੇ, ਵੱਧਦੇ ਨਹੀਂ ਦਿਸਦੇ ਇਹ। ਇਹ ਹੁਣ ਗੱਲ ਅਗਲੀ ਸਮਝ ਲੈਣਾ ਕਿ चांद सूरज ना चलते दिखते, बढ़ती दिखे ना बेल, ओ चुपके से सब काम होत है ये रहमत के खेल। ਕਹਿੰਦੇ ਕੁਦਰਤ, ਉਹਦੀ ਰਹਿਮਤ ਦੇ ਖੇਲ ਹੀ ਇਹ ਹੈ। ਇਹਨੂੰ ਚਾਹੇ ਕੁਦਰਤ ਕੇ ਖੇਲ ਕਹਿ ਲਓ, ਰਹਿਮਤ ਦੇ ਖੇਲ ਕਹਿ ਲਓ, ਇਹ ਸਾਰੇ ਕੰਮ ਹੁੰਦੇ ਆ ਤਾਂ ਚੁੱਪ ਚਪੀਤੇ ਹੀ ਹੁੰਦੇ ਆ। ਹੁਣ ਤੁਸੀਂ ਬੈਠੇ ਹੋ ਨਾ, ਬੈਠੇ ਬੈਠੇ ਵਿਸ਼ਵਾਸ ਕਰ ਲਿਆ ਤਾਂ ਤੁਹਾਡੇ ਪਤਾ ਵੀ ਨਹੀਂ ਲੱਗਣਾ ਦਰਦ ਕਿਹੜੇ ਵੇਲੇ ਠੀਕ ਹੋ ਗਈ, ਪਤਾ ਵੀ ਨਹੀਂ ਲੱਗਣਾ ਮੁਸ਼ਕਿਲ ਦਾ ਹੱਲ ਕਿਹੜੇ ਵੇਲੇ, ਕਿਉਂਕਿ ਉਹਦੀ ਰਹਿਮਤ। यूं तो क्या क्या नज़र नहीं आता, कोई तुमसा।
ਆਂਦਾ ਕੋਈ ਨਜ਼ਰ? ਲੱਭ ਲਓ ਜਾ ਕੇ ਫਿਰ, ਕਿਉਂਕਿ ਰੱਬ ਵਰਗਾ ਤਾਂ ਹੋਰ ਕੋਈ। ਤਾਂ ਹੀ ਕਹਿੰਦੇ, यूं तो क्या क्या नज़र, कोई तुमसा नज़र नहीं आता, झोलियां सबकी भरती जाती हैं, देने वाला नज़र। ਬਸ ਵੀ ਉਹ ਨਜ਼ਰ ਨਹੀਂ ਆਂਦਾ, ਪਰ ਦੇ ਕੇ ਬਹੁਤ ਕੁਝ ਜਾਂਦਾ ਹੈ। ਤਾਂ ਤੁਸੀਂ ਯਕੀਨ ਰੱਖੋ, ਵਿਸ਼ਵਾਸ ਰੱਖੋ, ਕਿਉਂਕਿ ਹੁਣ ਟਾਈਮ ਕਾਫੀ ਹੋ ਗਿਆ, ਲੈ ਜਾਂਦੇ ਜਾਂਦੇ ਇੱਕ ਗੱਲ ਕਹਿਣੀ, ਆਪਣੇ ਦਿਲ ਤੇ ਨੋਟ ਕਰ ਲੈਣੀ ਤੁਸੀਂ, ਠੀਕ ਹੈ? ਕਿ मुश्किल में मुश्किल में मैंने जब जब भी अपने मालिक का नाम लिया है, मुश्किल में मैंने जब जब भी अपने मालिक का नाम लिया है, तब तब उसकी रहमत ने आकर मुझको थाम लिया है। ਕੋਈ ਵੀ ਮੁਸ਼ਕਿਲ ਹੋਵੇ, ਕੋਈ ਵੀ ਪ੍ਰੋਬਲਮ ਹੋਵੇ, ਵਿਸ਼ਵਾਸ ਨਾਲ ਨਾਮ ਲਓ, ਬਸ ਯਾਦ ਕਰੋ ਉਹਨੂੰ, ਮੇਰਾ ਮਾਲਿਕ ਮੇਰੇ ਮੇਰੇ ਸਾਰੇ ਦੁੱਖ ਦੂਰ, ਮੇਰੀਆਂ ਸਾਰੀਆਂ ਮੁਸ਼ਕਿਲਾਂ ਦੇ ਹੱਲ, ਮੇਰੀ ਝੋਲੀ ਖੁਸ਼ੀਆਂ ਨਾਲ, ਮੇਰੀ ਝੋਲੀ ਆਨੰਦ ਨਾਲ, ਮੇਰੀ ਝੋਲੀ ਰਹਿਮਤਾਂ ਨਾਲ। ਮੈਂ ਬਹੁਤ, ਮੈਂ ਬਹੁਤ, ਮੈਂ ਬਹੁਤ, ਮੇਰਾ ਮਾਲਿਕ ਮੇਰੇ, ਮੇਰਾ ਮਾਲਿਕ ਮੇਰੇ, ਮੇਰਾ ਮਾਲਿਕ ਮੇਰੇ। ਬਸ ਇਹ ਵਿਸ਼ਵਾਸ ਨਾਲ ਪੁਕਾਰੋ ਤਾਂ ਤੁਸੀਂ ਦੇਖੋਗੇ ਉਹਦੀ ਰਹਿਮਤ ਆ ਗਈ, ਉਦੋਂ ਥ- ਸੰਭਾਲ ਲਏਗੀ ਤੁਹਾਨੂੰ, ਗਿਰਨ ਨਹੀਂ ਦੇਗੀ, ਪਿੱਠ ਨਹੀਂ ਲੱਗਣ ਦੇਗੀ ਤੁਹਾਡੀ। ਇਹ ਗੱਲ ਪੱਕੀ ਹੈ। ਤਾਂ ਹੀ ਤਾਂ ਕਿਹਾ ਹੈ ਕਿ ਕਿਸੇ ਆਸ਼ਿਕ ਨੂੰ ਪੁੱਛਿਆ, ਉਹਦੇ ਰਸਤੇ 'ਚ ਮੁਸ਼ਕਿਲਾਂ ਬਹੁਤ ਸੀ। ਭਾਈ, ਰਸਤੇ 'ਚ ਮੁਸ਼ਕਿਲਾਂ ਬਹੁਤ ਹੈ, ਮੁਕਾਬਲਾ ਕਰ ਸਕਦਾ ਹੈ? ਕੀ ਬਣੇਗਾ ਤੇਰਾ? ਤਾਂ ਉਸ ਲਈ ਉਹ ਆਸ਼ਿਕ ਜਿਹੜਾ ਨਾ ਆਪਣੇ ਮਾਲਿਕ ਨਾਲ ਪਿਆਰ ਕਰ, ਇੱਕੋ ਹੀ ਗੱਲ ਨਿਕਲਦੀ, ਕਹਿੰਦੇ ਠੀਕ ਹੈ, ਮੁਸ਼ਕਿਲਾਂ ਬਹੁਤ ਹੈ, ਮੁਸ਼ਕਿਲਾਂ ਬਹੁਤ ਹੈ, ਪਰ ਮੈਨੂੰ ਵਿਸ਼ਵਾਸ ਹੈ ਮੁਸ਼ਕਿਲਾਂ ਮੈਨੂੰ ਹਰਾ ਨਹੀਂ ਸਕਦੀਆਂ, ਕਿਉਂਕਿ ਮੇਰਾ ਮਾਲਿਕ ਮੇਰੇ ਨਾਲ ਹੈ। ਜਿੱਤ ਮੇਰੀ ਹੋਏਗੀ, ਮੰਜ਼ਿਲ ਤੱਕ ਪਹੁੰਚ ਕੇ ਦਿਖਾਵਾਂਗੇ। ਇਹ ਉਹ ਆਸ਼ਿਕ ਹੀ ਜਿਹੜਾ ਮੁਸ਼ਕਿਲਾਂ ਤੋਂ ਡਰ ਜਾਵੇ। ਜਿਹੜਾ ਮਾਲਿਕ ਨਾਲ ਪਿਆਰ ਕਰਨ ਵਾਲਾ ਕਿਸੇ ਮੁਸ਼ਕਿਲ ਤੋਂ ਡਰਦਾ ਨਹੀਂ ਹੈ। ਉਹ ਆਪਣੇ ਮਾਲਕ ਦੇ ਵਿਸ਼ਵਾਸ ਨਾਲ ਅੱਗੇ ਵੱਧਦਾ ਹੈ। ਉਹ ਕਹਿੰਦਾ ਜੋ ਹੋਏਗਾ ਦੇਖਿਆ ਜਾਏਗਾ, ਮਾਲਿਕ ਨਾਲ ਆਪ ਹੀ ਕਰ ਲਵਾਂਗੇ ਸਭ ਕੁਝ। ਔਰ ਵਾਕਿਆ ਉਹਦੀ ਰਹਿਮਤ ਸਭ ਕੁਝ ਕਰਦੀ ਹੈ। ਇਸ ਲਈ ਫਿਰ ਕਹਾਂਗੇ ਕਿ मुश्किल में जब जब मैंने अपने मालिक का नाम लिया है। ਪਰ ਨਾਮ ਲੈਣ ਵਾਸਤੇ ਰਿਸ਼ਤਾ ਵੀ ਜੋੜਨਾ ਪੈਂਦਾ। ਜਿੱਦਾਂ ਕਿਹਾ ਨਾ, ਮੈਂ ਮਾਲਿਕ ਦਾ, ਮੈਂ ਮਾਲਿਕ ਦਾ, ਮੈਂ ਮਾਲਿਕ ਦਾ, ਮੈਂ ਮਾਲਿਕ ਦਾ, ਮੈਂ ਮਾਲਿਕ ਦਾ। ਬਸ ਇਹ ਰਿਸ਼ਤਾ ਜੋੜਨਾ ਪੈਂਦਾ। ਜਦੋਂ ਦਿਲੋਂ ਉਹਦੇ ਹੋ ਗਏ, ਉਹਨੂੰ ਆਪਣਾ ਬਣਾ ਲਿਆ, ਜੁੜ ਗਏ ਉਹਦੇ ਨਾਲ, ਤਾਂ ਜਿੱਥੇ ਵੀ ਨਾਮ ਲਵਾਂਗੇ ਉਹ ਦੌੜਾ ਵੀ, ਕਹਿੰਦੇ ਉਹਦੀ ਰਹਿਮਤ ਦੌੜੀ ਆਏਗੀ। ਸਮਝਦੇ ਹੋ ਕਿ ਨਹੀਂ? ਗੱਲ ਤਾਂ ਕਨੈਕਸ਼ਨ ਜੋੜਨ ਦੀ ਹੁੰਦੀ ਹੈ। ਸਮਝਦੇ ਹੋ ਕਿ ਨਹੀਂ? ਹੁਣ ਜਿਹਦੇ ਨਾਲ ਬੰਦੇ ਦੀ ਯਾਰੀ ਹੁੰਦੀ ਨਾ, ਬੰਦਾ ਫੋਨ ਕਰਦਾ, ਬਈ ਲੋੜ ਹੈ ਮੈਨੂੰ, ਫਟਾਫਟ ਆਉਂਦਾ ਕਿ ਨਹੀਂ? ਪੱਕਾ ਯਾਰ ਹੈ, ਜਿੱਥੇ ਫੋਨ ਕਰੀਏ ਅੱਧੀ ਰਾਤ ਨੂੰ ਵੀ। ਤਾਂ ਜਦੋਂ ਆਪਣੇ ਮਾਲਿਕ ਨਾਲ ਯਾਰੀ ਲਾਵਾਂਗੇ ਤਾਂ ਯਾਰ ਹਰ ਜਗ੍ਹਾ ਨਹੀਂ ਪਹੁੰਚ ਸਕਦੇ, ਪਰ ਮਾਲਿਕ ਦੀ ਰਹਿਮਤ ਹਰ ਜਗ੍ਹਾ।
ਪਹੁੰਚ ਸਕਦੀ ਹੈ ਕਿ ਨਹੀਂ? ਹੁਣ ਕੋਈ ਬੈਠਾ ਹੋਵੇ ਅਮਰੀਕਾ, ਕੈਨੇਡਾ, ਯਾਰ ਨੂੰ ਇੰਡੀਆ 'ਚ ਫੋਨ ਕਰੇ, ਆ ਜਾ ਯਾਰ, ਔਖਾ ਹੈ ਭਾਈ, ਵੀਜ਼ਾ ਲਵਾਉਣਾ ਪੈਣਾ ਹੈ, ਡਾਕੂਮੈਂਟ ਤਿਆਰ ਕਰਨੇ ਪੈਣੇ ਆ, ਪਤਾ ਨਹੀਂ ਵੀਜ਼ਾ ਲੱਗੇ ਜਾਂ ਨਾ ਲੱਗੇ। ਪਰ ਮਾਲਕ ਦੀ ਰਹਿਮਤ ਨੂੰ ਯਾਰ, ਮਾਲਕੋ ਰਹਿਮਤ ਕਰੋ, ਤਾਂ ਰਹਿਮਤ ਨੂੰ ਕਿਸੇ ਵੀਜ਼ੇ ਦੀ, ਕਿਸੇ ਟਿਕਟ ਦੀ। ਇੱਧਰ ਯਾਦ ਕੀਤਾ, ਉੱਧਰ ਪਹੁੰਚ ਗਈ। ਸਮਝਦੇ ਹੋ ਕਿ ਨਹੀਂ? ਗੱਲ ਤਾਂ ਦਿਲ ਦੀ ਤਾਰ ਜੋੜਨ ਦੀ ਹੈ। ਇਸ ਲਈ ਦਿਲਾਂ ਤੋਂ ਨਾਲ ਜਦੋਂ ਅਸੀਂ ਆਪਣੇ ਮਾਲਿਕ ਨਾਲ ਜੁੜ ਜਾਂਦੇ ਹਾਂ, ਦਿਲਾਂ ਤੋਂ ਜਦੋਂ ਉਸਦੇ ਹੋ ਜਾਂਦੇ ਹਾਂ, ਤਾਂ ਹੀ ਅਸੀਂ ਬਹੁਤ ਵਾਰ ਦੱਸਿਆ, ਸਿਰਫ ਫਰਿਆਦ ਕਰਨ ਨਾ ਆਓ। ਸੁਣਿਆ ਜੀ ਮਾਲਕ ਦੇ ਦਰ ਤੋਂ ਸਭ ਕੁਝ ਮਿਲ ਜਾਂਦਾ ਹੈ, ਨਸ਼ੇ ਛੁੱਟ ਜਾਂਦੇ ਆ, ਬਿਮਾਰੀਆਂ ਦੂਰ ਹੋ ਜਾਂਦੀਆਂ, ਮੈਂ ਵੀ ਜਾ ਕੇ ਬਿਮਾਰੀ ਦੂਰ ਕਰਾਣੀ ਹੈ। ਤਾਂ ਇਹਦਾ ਮਤਲਬ ਸਿਰਫ ਡਾਕਟਰ ਸਮਝ ਕੇ ਆਏ ਹੋ ਤੁਸੀਂ, ਆਪਣਾ ਸਮਝ ਕੇ ਆਓ, ਕਿਉਂਕਿ ਸਮਝਦੇ ਹੋ ਕਿ ਨਹੀਂ? कहते हैं कि जो फकीरों को अपना समझकर मिलते हैं, जो फकीरों को अपना समझकर मिलते हैं, फिर खुशियों के फूल उनके ही जीवन में खिलते हैं। ਆਪਣਾ ਸਮਝ ਕੇ ਆਓ ਕਿ ਮੈਂ ਮਾਲਕ ਦਾ, ਮਾਲਕ ਮੇਰੇ, ਮਾਲਕ ਮੇਰੇ ਆ, ਮੈਂ ਆਪਣੇ ਮਾਲਕ ਕੋਲ ਜਾ ਰਿਹਾ। ਸਮਝਦੇ ਹੋ ਕਿ ਨਹੀਂ? ਇਹ ਨਹੀਂ ਮੈਂ ਜਾ ਰਿਹਾ, ਕੰਮ ਹੋ ਗਿਆ ਤਾਂ ਠੀਕ ਹੈ, ਨਹੀਂ ਤਾਂ ਨਾ ਸਹੀ। ਤਾਂ ਫਿਰ ਤੁਸੀਂ ਇਹਦਾ ਮਤਲਬ ਹੈ ਗਾਹਕ ਬਣ ਕੇ ਆਏ ਹੋ, ਜਿੱਦਾਂ ਕਹਿੰਦੇ ਨੇ ਸੌਦਾ ਕਰਨ ਆਏ ਆ। ਤਾਂ ਫਿਰ ਕਹਾਂਗੇ ਰੱਬ ਦੇ ਘਰ 'ਚ ਸੌਦੇ ਨਹੀਂ ਹੁੰਦੇ, ਰੱਬ ਦੇ ਘਰ 'ਚ ਪਿਆਰ ਹੁੰਦਾ, ਇਸ਼ਕ ਹੁੰਦਾ, ਮੁਹੱਬਤ ਹੁੰਦੀ, ਵਿਸ਼ਵਾਸ ਹੁੰਦਾ। ਜੇ ਸੌਦਾ ਕਰਨਾ ਵਾ, ਰੱਬ ਨੇ ਕਹਿਣਾ ਬਾਹਰ ਹੀ ਰਹਿ ਫਿਰ, ਕਿਉਂਕਿ ਵਪਾਰ ਕੰਮ ਕ- ਵਿਆ- ਵਪਾਰ ਕਰਨਾ ਦੁਨੀਆਦਾਰਾਂ ਦਾ ਕੰਮ ਹੈ, ਪਿਆਰ ਕਰਨਾ ਆਸ਼ਕਾਂ ਦਾ ਕੰਮ ਹੈ। ਕਿਉਂਕਿ ਰੱਬ ਦੇ ਘਰ 'ਚ ਵਪਾਰ ਨਹੀਂ ਹੁੰਦਾ, ਰੱਬ ਦੇ ਘਰ 'ਚ ਪਿਆਰ ਹੁੰਦਾ ਹੈ। ਜਿਨ ਪ੍ਰੇਮ ਕੀਓ। ਤਾਂ ਜੇ ਆਪਣਾ ਸਮਝ ਕੇ ਆ ਗਏ ਹੋ, ਪਿਆਰ ਦੇ ਨਾਲ ਆ ਗਏ ਹੋ ਨਾ, ਤਾਂ ਫਿਰ ਫਿਕਰ ਛੱਡ ਦਿਓ, ਚਿੰਤਾ ਛੱਡ ਦਿਓ, ਫਿਰ ਮਾਲਕ ਨੇ ਬਹੁਤ ਖੁਸ਼ੀਆਂ ਦੇਣੀਆਂ, ਬਹੁਤ ਕੁਝ ਦੇਣਾ ਹੈ। ਸਮਝਦੇ ਹੋ? इसलिए मुश्किल में जब जब मैंने अपने मालिक का नाम लिया है, तब तब मेरे मालिक की रहमत ने आकर मुझको मुझको मुझको। ਤਾਂ ਜ਼ਰਾ ਆਪ ਸੋਚੋ, ਜਿਹਨੂੰ ਉਹ ਥਾਮ ਲਵੇ ਫਿਰ ਉਹਨੂੰ ਕੋਈ ਗਿਰਾ ਸਕਦਾ ਹੈ? ਜਿਹਨੂੰ ਉਹ ਸੰਭਾਲ ਲਵੇ ਫਿਰ ਉਹਨੂੰ ਨਾ ਕੋਈ ਗਿਰਾ ਸਕਦਾ, ਨਾ ਕੋਈ ਹਰਾ ਸਕਦਾ ਹੈ, ਨਾ ਕੋਈ ਉਹਦੀ ਪਿੱਠ ਲਾਹ ਸਕਦਾ ਹੈ। ਕਿਉਂਕਿ ਜਿਹਦਾ ਹੱਥ ਉਹਦੇ ਹੱਥ 'ਚ ਹੋਵੇ, ਉਹਨੂੰ ਫਿਰ ਯਕੀਨ ਹੁੰਦਾ ਹੈ ਕਿ ਪੂਰੀ ਦੁਨੀਆ ਵੀ ਜ਼ੋਰ ਲਾ ਲਵੇ, ਮੇਰਾ ਬਾਲ ਬਾਂਕਾ, ਕਿਉਂਕਿ ਮੇਰਾ ਮਾਲਿਕ ਮੇਰੇ। ਇਸ ਲਈ ਅੱਜ ਤੋਂ ਬਸ ਵਿਸ਼ਵਾਸ ਨਾਲ ਉਸ ਮਾਲਿਕ ਦੇ ਹੋ ਜਾਓ, ਵਿਸ਼ਵਾਸ ਨਾਲ ਉਹਦੇ ਨਾਲ ਆਪਣਾ ਰਿਸ਼ਤਾ ਜੋੜ ਲਓ, ਤਾਂ ਫਿਰ ਤੁਸੀਂ ਵੀ ਦੇਖੋਗੇ ਜੀਵਨ ਦੀਆਂ ਸਾਰੀਆਂ ਕਮੀਆਂ, ਸਾਰੀਆਂ ਤਕਲੀਫਾਂ, ਦੁੱਖ, ਦਰਦ ਮਾਲਕ ਦੀ ਰਹਿਮਤ ਨਾਲ ਦੂਰ ਹੁੰਦੇ ਚਲੇ ਜਾਣਗੇ।